ਸਤਿ ਸ੍ਰੀ ਅਕਾਲ, ਕੀ ਹਾਲ ਹੈ ਵੀਰੋ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਦਾ ਨਵਾਂ ਬਲੌਗ ਕਰਦੇ ਹਾਂ ਸਟਾਰਟ। Harjot Virk dairy farming blog ਵਿੱਚ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਹੁਣ ਆਪਾਂ ਸਵੇਰੇ ਸਵੇਰ 4 ਵਜੇ ਉੱਠੇ ਸੀ, ਉਦੋਂ ਹਨੇਰਾ ਸੀ। ਹਨੇਰੇ ਕਰਕੇ ਬਲੌਗ ਦੀ ਸ਼ੁਰੂਆਤ ਹੁਣ ਕੀਤੀ ਏ। ਤੂੜੀ ਤੇ ਦਾਣਾ ਆਪਾਂ ਪਾਤਾ ਸੀ ਮੱਝਾਂ ਨੂੰ, ਮੱਝਾਂ ਚੋ ਲਈਆਂ ਨੇ। ਹੁਣ ਆਪਾਂ ਮੱਝਾਂ ਦੇ ਗੋਹੇ ਦੀ ਸਫਾਈ ਕਰਦੇ ਪਏ ਆ, ਜਿੱਥੇ ਮੱਝਾਂ ਦਿਨੇ ਛਾਵੇਂ ਬੰਨ੍ਹੀ ਦੀਆਂ ਟਾਹਲੀਆਂ ਥੱਲੇ ਕੱਚੇ ਥਾਂ ਤੇ। ਦਿਨੇ ਦਿਨੇ ਮੱਝਾਂ ਛਾਵੇਂ ਇੱਥੇ ਰਹਿੰਦੀਆਂ ਨੇ ਤੇ ਪੱਠੇ ਪਾਉਣ ਲੱਗਿਆਂ, ਦਾਣਾ ਪਾਉਣ ਲੱਗਿਆਂ ਖੁਰਲੀ ਤੇ ਬੰਨ੍ਹ ਦਈਦੀਆਂ ਨੇ। ਹੁਣ ਆਪਾਂ ਸੱਟਾਂਗੇ ਗੋਹਾ। ਗੋਹਾ ਸੱਟ ਕੇ ਉਸ ਤੋਂ ਬਾਅਦ ਮੱਝਾਂ ਨੂੰ ਪਾਵਾਂਗੇ ਪੱਠੇ ਹੋਰ ਥੋੜ੍ਹੇ ਥੋੜ੍ਹੇ ਰਲਾਵਾਂਗੇ ਜਿਹੜੇ ਆਪਣੇ ਪਏ ਨੇ। ਤੂੜੀ ਦਾਣਾ ਪਾਇਆ ਸੀ, ਉਹ ਉਹਨਾਂ ਖਾ ਲਿਆ ਹੈ। ਫਿਰ ਪੱਠੇ ਪਾਵਾਂਗੇ, ਪੱਠੇ ਪਾ ਕੇ ਫਿਰ ਇਹਨਾਂ ਨੂੰ ਪਿਆਵਾਂਗੇ ਪਾਣੀ, ਨਾਲੇ ਮੱਝਾਂ ਨੂੰ ਆਪਾਂ ਨਵ੍ਹਾਵਾਂਗੇ। ਉਸ ਤੋਂ ਬਾਅਦ ਜੋ ਜੋ ਵੀ ਕੰਮ ਹੋਏਗਾ ਤੁਹਾਡੇ ਨਾਲ ਸ਼ੇਅਰ ਕਰਦੇ ਚੱਲਾਂਗੇ। ਪੂਰੀ ਵੀਡੀਓ ਲਾਜ਼ਮੀ ਵੇਖਣਾ। ਸਾਨੂੰ ਉਮੀਦ ਹੈ ਵੀ ਤੁਹਾਨੂੰ ਵੀਡੀਓ ਚੰਗੀ ਲੱਗੇਗੀ, ਤੁਹਾਨੂੰ ਵੀਡੀਓ ਪਸੰਦ ਆਵੇਗੀ। ਧੰਨਵਾਦ।
ਰੇਹੜੀ ਆ ਗਈ ਆਪਣੀ ਬਾਹਰ, ਰੇਹੜੀ ਆ ਗਈ ਬਾਹਰ। ਆਪਾਂ ਸਵੇਰੇ ਸਵੇਰੇ ਗੋਹਾ ਸੱਟ ਲਈਦਾ ਏ, ਕਿਉਂਕਿ ਬਾਅਦ ਚ ਧੁੱਪ ਚੜ੍ਹ ਜਾਂਦੀ ਏ। ਜਦੋਂ ਆਪਣੀ ਵਾਹਵਾ ਰੂੜੀ ਜੁੜ ਜਾਏਗੀ, ਆਪਾਂ ਪੈਲੀ ਚ ਪਾ ਲਾਂਗੇ।
ਪੈਲੀ ਉਪਜਾਊ ਹੋ ਜਾਊ, ਪੈਲੀ 'ਚ ਤਾਕਤ ਵੱਧਦੀ ਰੂੜੀ ਨਾਲ।
ਅੱਛਾ।
ਠੀਕ ਹੈ ਨੀ? ਖਾਦ ਦਵਾਈ ਘੱਟ ਪਾਉਣੀ ਪੈਂਦੀ ਜੇ ਰੂੜੀ ਪਾਈ ਜਾਈਏ, ਫਸਲ ਚੰਗਾ ਹੁੰਦਾ। ਇਹ ਜ਼ਰੂਰ ਪਾਉਣੀ ਚਾਹੀਦੀ। ਆਪਾਂ ਜਿੰਨੇ ਪੱਠੇ ਬੀਜਨੇ, ਸਾਰੀ ਪੈਲੀ 'ਚ ਰੂੜੀ ਪਾਣੇ, ਤਾਂ ਕਰਕੇ ਪਾਈ ਦੀ ਵੀ ਪੈਲੀ ਉਪਜਾਊ ਰਵੇ। ਨਹੀਂ ਤਾਂ ਪੱਠਿਆਂ ਨਾਲ ਪੈਲੀ ਕਮਜ਼ੋਰ ਹੋ ਜਾਂਦੀ ਵਾਰ-ਵਾਰ ਪੱਠੇ ਬੀਜੇ।
ਆ ਆਪਣੀਆਂ ਮੱਝਾਂ ਨੇ ਨਾ ਤੂੜੀ ਦਾਣਾ ਖਾ ਲਿਆ ਏ, ਹੁਣ ਖੜੀਆਂ ਹੋਈਆਂ ਨੇ। ਔਰ ਇਹਨਾਂ ਨੂੰ ਆਪਾਂ ਪੱਠੇ ਰਲਾਵਾਂਗੇ। ਆ ਰਹੀਆਂ ਆਪਣੀਆਂ ਵੱਛੀਆਂ ਤੇ ਆ ਰਿਹਾ ਆਪਣਾ ਮਾਲੀ।
ਲਓ ਜੀ, ਹੁਣ ਆਪਾਂ ਮੱਝਾਂ ਨੂੰ ਹਰੇ ਪੱਠੇ ਰਲਾਉਂਦੇ ਪਏ ਆਂ। ਪਹਿਲਾਂ ਮੱਝਾਂ ਨੂੰ ਆਪਾਂ ਪਾਇਆ ਸੀ ਤੂੜੀ ਦਾਣਾ, ਤੂੜੀ ਦਾਣਾ ਉਹਨਾਂ ਖਾ ਲਿਆ ਸੀ। ਉਸ ਤੋਂ ਬਾਅਦ ਆਪਾਂ ਲੈ ਕੇ ਆਏ ਹੋਰ ਤੂੜੀ, ਹੋਰ ਤੂੜੀ ਪਾ ਕੇ ਹੁਣ ਉਹਦੇ ਵਿੱਚ ਆਪਾਂ ਪੱਠੇ ਪਾਉਂਦੇ ਪਏ ਆਂ। ਪੱਠੇ ਪਾਉਣ ਤੋਂ ਬਾਅਦ ਆਪਾਂ ਫਿਰ ਜਾਵਾਂਗੇ ਹਰਜੋਤ ਨੂੰ ਸਕੂਲ ਵਾਲੀ ਵੈਨ ਤੇ ਚੜ੍ਹਾਉਣ। ਉਸ ਤੋਂ ਬਾਅਦ ਆਣ ਕੇ ਆਪਾਂ ਫਿਰ ਮੱਝਾਂ ਨੂੰ ਦੇਖਾਂਗੇ, ਜੇ ਉਹਨਾਂ ਪੱਠੇ ਖਾ ਲਏ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਨਵ੍ਹਾਵਾਂਗੇ, ਨਾਲੇ ਪਾਣੀ ਡਾਵਾਂ।
ਲਓ ਜੀ, ਹੁਣ ਆਪਾਂ ਹਰਜੋਤ ਨੂੰ ਚੱਲੇ ਆਂ ਸਕੂਲੇ ਛੱਡਣ। ਸੜਕ ਤੇ ਵੈਨ ਤੇ ਚੜ੍ਹਾ ਕੇ ਆਵਾਂਗੇ। ਸੜਕ ਤੇ ਵੈਨ ਆਉਂਦੀ ਏ, ਇੱਥੋਂ ਸਕੂਲੇ ਆਪਦੇ ਚਲਾ ਜਾਂਦਾ ਚੜ੍ਹ ਕੇ ਵੈਨ ਤੇ। ਘਰ ਤੋਂ ਸੜਕ ਉਹ ਆਪਣੀ ਦੂਰ ਏ, ਉਹ ਤੁਰ ਕੇ ਚਲੇ ਜਾਈਦਾ ਉੱਥੋਂ ਤੱਕ। ਉੱਥੇ ਜਾ ਕੇ ਖਲੋ ਜਾਈਦਾ, ਜਦੋਂ ਵੈਨ ਆ ਜਾਂਦੀ ਏ, ਇਹਨੂੰ ਚੜ੍ਹਾ ਕੇ ਫਿਰ ਵਾਪਸ ਆਈਦਾ। ਲਓ ਜੀ, ਹੁਣ ਆਪਾਂ ਸੜਕ ਤੇ ਆ ਗਏ ਆਂ। ਆਹ ਆਪਣੀ ਸੜਕ ਏ। ਵੈਨ ਆਏਗੀ ਤੇ ਹਰਜੋਤ ਸਿੰਘ ਨੂੰ ਚੜ੍ਹਾ ਦਿਆਂਗੇ। ਲਓ ਜੀ ਮਿੱਤਰੋ, ਆਪਣੇ ਘਰ ਨੇ ਸੜਕ ਤੋਂ ਇੰਨੀ ਦੂਰ। ਉਹ ਆਪਣਾ ਘਰ ਏ। ਇਹ ਰਾਹ ਆਉਂਦਾ ਐਂ ਦੀ, ਐਂ ਦੀ ਆਣ ਕੇ ਆਹ ਸੜਕ। ਹੁਣ ਹਰਜੋਤ ਦੀ ਵੈਨ ਆ ਰਹੀ ਏ। ਲਓ ਜੀ, ਆਹ ਦਰਿਆਈ ਏਰੀਆ ਥੱਲੇ। 88 ਚ ਪਾਣੀ ਇੱਥੋਂ ਦੀ ਲੰਘਿਆ ਸੀ। ਇਹ ਸਾਰਾ ਥੱਲੇ ਦਰਿਆਈ ਏਰੀਆ, ਨਾਲ ਲੱਗਦਾ ਬਾਰਡਰ। ਲਓ ਜੀ, ਆਪਣੇ ਇੱਥੇ ਬੈਠਣ ਨੂੰ ਜਗ੍ਹਾ ਵੀ ਬਣੀ ਏ ਮੋਟਰ ਤੇ, ਆਣ ਕੇ ਬੈਠ ਜਾਈਦਾ। ਲਓ ਜੀ, ਹਰਜੋਤ ਦੀ ਵੈਨ ਆ ਗਈ ਏ। ਵੈਨ ਤੇ ਹਰਜੋਤ ਚੜ੍ਹਨ ਲੱਗਾ। ਤੇ ਵੈਨ ਇੱਥੋਂ ਜਾਏਗੀ ਪਿੰਡ ਨੂੰ, ਪਿੰਡੋਂ ਆਵੇਗੀ ਵਾਪਸ। ਵਾਪਸ ਆਣ ਕੇ ਫਿਰ ਜਾਏਗੀ ਸਕੂਲ ਨੂੰ, ਜੰਗਾਂ ਵਾਲਾ ਮੋੜ, ਜੋ ਜਲਾਲਾਬਾਦ ਰੋਡ ਤੇ ਆ। ਲਓ ਜੀ, ਉਹ ਵੈਨ ਗਈ, ਵਾਪਸ ਆਵੇਗੀ ਫਿਰ 3 ਵਜੇ ਛੁੱਟੀ ਹੋਣ ਤੇ। ਲਓ ਜੀ, ਹਰਜੋਤ ਨੂੰ ਚੜ੍ਹਾ ਕੇ ਹੁਣ ਆਪਾਂ ਵਾਪਸ ਘਰਾਂ ਨੂੰ ਜਾ ਰਹੇ ਆਂ। ਘਰੇ ਜਾ ਕੇ ਹੁਣ ਆਪਾਂ ਅਗਲਾ ਕੰਮ ਮੱਝਾਂ ਨੂੰ ਨਵ੍ਹਾਵਾਂਗੇ, ਨਾਲੇ ਪਿਆਵਾਂਗੇ ਪਾਣੀ। ਜਿਵੇਂ ਜਿਵੇਂ ਅੱਗੇ ਜੋ ਜੋ ਕਰਦੇ ਰਹਾਂਗੇ, ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ। ਲਓ ਜੀ, ਹੁਣ ਆਪਾਂ ਆ ਗਏ ਆਂ ਆਪਣੀ ਮੋਟਰ ਦੇ ਕੋਲ। ਆਪਣੀ ਮੋਟਰ ਇੱਥੇ ਆਪਾਂ ਮੱਝਾਂ ਨਵ੍ਹਾਉਣੀਆਂ। ਉਹ ਮੱਝਾਂ ਆਪਣੀਆਂ ਪੱਠੇ ਪਾ ਗਏ ਸਾਂ। ਲਓ ਜੀ, ਆਪਾਂ ਹੁਣ ਮੱਝ ਲੈ ਆਏ ਆਂ ਨਵ੍ਹਾਉਣ ਵਾਸਤੇ, ਮੋਟਰ ਦਿੱਤੀ ਚਲਾ, ਨਵ੍ਹਾਵਾਂਗੇ। ਮੱਝ ਦੇ ਨਾ ਪੈ ਲੱਤ ਤੇ ਪਤਾ ਨਹੀਂ ਕੀ ਹੋ ਗਿਆ। ਇਹ ਕੁਛ ਦਿਨਾਂ ਤੋਂ ਨਾ ਐਂ ਜੇ ਸੁੱਜ ਗਿਆ ਤੇ ਇਹਦੇ ਚ ਮੈਨੂੰ ਲੱਗਦਾ ਵੀ ਰੇਸ਼ਾ ਬਣ ਗਿਆ। ਬਾਕੀ ਦਿਖਾਇਆ ਸੀ ਡਾਕਟਰ ਨੂੰ, ਇੱਕ ਦੋ ਵਾਰਾਂ ਕੱਢਿਆ ਵੀ ਸੀ। ਕੋਈ ਨਹੀਂ, ਕਰਦੇ ਆਂ ਇਹਦਾ ਟ੍ਰੀਟਮੈਂਟ, ਇੰਜੈਕਸ਼ਨ ਲਿਆਣੇ ਆ, ਰੇਸ਼ਾ ਸੁਕਾਉਣ ਵਾਲੇ ਨੂੰ ਇੰਜੈਕਸ਼ਨ ਲਾ ਦਿੰਨੇ ਆ, ਉਹਦੇ ਨਾਲ ਫਿਰ ਜ਼ਖਮ ਆਸਤੇ ਆਸਤੇ ਵਿੱਚ ਸੁੱਕ ਜਾਏਗਾ।
ਕਿਉਂ ਹੁਣ ਇਹ ਨਾ ਪੀੜ ਮਨਾਉਣ ਕਾਰਨ ਪੱਠੇ ਵੀ ਥੋੜ੍ਹੇ ਜਿਹੇ ਘੱਟ ਖਾਂਦੀ ਏ, ਦਰਦ ਮਨਾਉਂਦੀ ਏ, ਇਹਦੇ ਉੱਠਿਆ ਵੀ ਔਖਾ ਜਾਂਦਾ ਲੱਤ ਤੋਂ, ਉੱਠਣਾ ਔਖਾ ਹੋਇਆ ਪਿਆ। ਬਾਕੀ ਚਲੋ ਕੋਈ ਨੀ, ਜਿਵੇਂ ਅੱਗੇ ਵਾਹਿਗੁਰੂ ਨੂੰ ਮਨਜ਼ੂਰ ਕਰਾਂਗੇ, ਜੋ ਵੀ ਕੰਮ ਹੋਇਆ। ਇਲਾਜ ਤਾਂ ਜ਼ਰੂਰੀ ਹੈ, ਬਾਕੀ ਕੰਮ ਬਾਅਦ 'ਚ। ਇਹਨਾਂ ਦਾ ਇਲਾਜ ਕਰਨਾ ਜ਼ਰੂਰੀ। ਕਰਮਾਂ ਦੇ ਬੇਜ਼ਬਾਨੇ ਪਸ਼ੂ, ਦਰਦ ਹੁੰਦੀ, ਵਿਚਾਰਾ ਕੀ ਕਰੇ, ਦੱਸਣ ਜੋਗਾ ਨਹੀਂ ਗਾ। ਤੇ ਇੱਥੇ ਹੀ ਨਵਾ ਕੇ ਬਾਅਦ ਚ ਆਪਾਂ ਜਾ ਕੇ ਖੁਰਲੀ ਤੇ ਹੋਵੇ। ਔਖੀ ਆਵੇ, ਔਖੀ ਮੁੜਦੀ ਪਿਛਾਂਹ ਨੂੰ, ਲੱਤ ਬਹੁਤ ਔਖੀ ਚੱਕਦੀ। ਇਹ ਤਾਂ ਵੱਡੀ ਮੱਝ ਏ ਸਭ ਤੋਂ ਮੁਰ੍ਹਾ ਨਸਲ ਚ। ਗੋਡਾ ਸੁੱਜਾ ਹੀ ਬੜਾ ਪਿਆ। ਲਓ ਜੀ, ਹੁਣ ਆਪਾਂ ਦੂਸਰੀ ਮੱਝ ਲੈ ਆਏ ਆ ਨੀਲੀ ਰਾਵੀ ਦੀ। ਬਹੁਤ ਚੰਗੀ ਮੱਝ ਇਹ ਵੀ, ਬਹੁਤ ਚੰਗੀ ਕੁਆਲਿਟੀ ਦੀ। ਇਹਨੇ ਪਾਣੀ ਨਾ ਬਾਲਟੀ 'ਚ ਪੀਣਾ ਹੈ, ਉਹ ਵੀ ਤਾਜ਼ਾ। ਖਾਡੇ 'ਚੋਂ ਜੂਠਾ ਪਾਣੀ ਨਹੀਂ ਪੀਣਾ। ਪਤਾ ਨਹੀਂ ਇਸ ਮੱਝ ਨੂੰ ਕੀ, ਬਸ ਐ ਤਾਜ਼ਾ ਪਾਣੀ ਬਾਲਟੀ 'ਚ ਪੀਣਾ। ਬਾਲਟੀ 'ਚ ਪਾਣੀ ਪਾਈ ਚੱਲੋ ਤੇ ਇਹਨੇ ਪੀਤੀ ਜਾਣਾ। ਆਹ ਖਾਡਾ ਦੇਖ ਲਓ ਕਿੰਨਾ ਭਰਿਆ, ਖਾਡੇ 'ਚੋਂ ਨਹੀਂ ਪੀਂਦੀ ਪਈ। ਹੁੰਦਾ ਕਿਸੇ ਕਿਸੇ ਡੰਗਰ ਨੂੰ, ਆਪੋ ਆਪ ਦੇ ਡੰਗਰ ਦੀ ਹੁੰਦੀ, ਜਿਵੇਂ ਵੀ ਮਰਜ਼ੀ ਉਵੇਂ ਉਹਨੇ ਪੀਣਾ। ਚਲੋ ਆਪਾਂ ਤਾਂ ਪਿਆਉਣਾ ਹੀ ਹੈ, ਜਿਸ ਹਿਸਾਬ ਨਾਲ ਕੋਈ ਜਿੱਦਾਂ ਵੀ ਬੇਜ਼ਬਾਨ ਡੰਗਰ ਹੈ, ਸੇਵਾ ਹੀ ਕਰਨੀ ਇਹਨਾਂ ਦੀ, ਇਹਨਾਂ ਦੀ ਸੇਵਾ 'ਚ ਹੀ ਲੱਗੇ ਆ। ਬਾਕੀ ਅੱਜ ਕੱਲ੍ਹ ਡੰਗਰ ਰੱਖ ਕੇ ਕੋਈ ਖੁਸ਼ ਨਹੀਂ ਹੈਗਾ, ਕਿਉਂ ਡੰਗਰਾਂ ਦਾ ਕੰਮ ਸਭ ਤੋਂ ਤਗੜਾ ਕੰਮ ਹੈ। ਰਾਤ ਦਿਨ ਦਾ ਕੰਮ ਏ, ਰਾਤ ਨੂੰ ਵੀ ਉੱਠ ਕੇ ਵੇਖਣਾ ਪੈਣਾ, ਸੁਬਾਹ ਸਾਰੀ ਦਿਹਾੜੀ ਧੁੱਪੇ ਛਾਵੇਂ, ਪਾਣੀ ਵੀ ਪਿਆਉਣਾ, ਪੱਠੇ ਪਾਉਣੇ ਟਾਈਮ ਤੋਂ ਟਾਈਮ, ਸਾਰੀ ਦਿਹਾੜੀ ਘਰੇ ਇਹਨਾਂ ਦੇ ਵਿੱਚ ਰਹਿਣਾ ਪੈਂਦਾ। ਇਹ ਨਹੀਂ ਵੀ ਕੋਈ ਆਂਹਦਾ ਮੈਂ ਡੰਗਰ ਰੱਖ ਕੇ ਬਾਹਰ ਚਲਾ ਜਾਵਾਂਗਾ, ਕਿਤੇ ਰਿਸ਼ਤੇਦਾਰੀ ਤੇ ਕੋਈ ਇੰਨੇ ਦਿਨ ਲਾ ਆਵਾਂਗਾ, ਉਹ ਕੰਮ ਨਹੀਂ ਹੁੰਦਾ। ਬਸ ਇਹ ਤਾਂ ਟਾਈਮ ਤੋਂ ਟਾਈਮ, ਚਲੋ ਆਪ ਦਾ ਕੰਮ ਏ, ਕਰਨਾ ਹੀ ਏ। ਸਾਨੂੰ ਤਾਂ ਸਭ ਤੋਂ ਵਧੀਆ ਕੰਮ ਇਹ ਲੱਗਦਾ, ਨਾਲੇ ਇਹਨਾਂ ਦੀ ਸੇਵਾ, ਨਾਲੇ ਆਪਦਾ ਘਰ ਦਾ ਘਰੇ ਕੰਮ। ਅਸੀਂ ਆਹਨੇ ਵੀ ਵੱਧ ਤੋਂ ਵੱਧ ਰੱਖੋ, ਇਹਨਾਂ ਦੀ ਸੇਵਾ ਕਰੋ ਤੇ ਨਾਲੇ ਸੇਵਾ ਦੇ ਵਿੱਚ ਹੀ ਫਾਇਦਾ ਲਾਭ ਏ। ਬੇਜ਼ਬਾਨਾਂ ਦੀ ਸੇਵਾ ਵੀ ਹੋ ਜਾਂਦੀ, ਇਹਨਾਂ ਤੋਂ ਆਪਾਂ ਨੂੰ ਦੁੱਧ ਵੀ ਮਿਲਦਾ। ਉਹੀ ਦੁੱਧ ਆਪਾਂ ਪਾ ਕੇ ਦੋਧੀ ਤੋਂ ਪੈਸੇ ਲੈਂਦੇ ਹਾਂ, ਉਹਦੇ ਉਸੇ ਪੈਸੇ ਨਾਲ ਇਹਨਾਂ ਦਾ ਵੀ ਸਰਕਲ ਚੱਲਦਾ, ਆਪਣੇ ਘਰ ਦਾ ਵੀ ਚੱਲੀ ਜਾਂਦਾ। ਕੋਈ ਨਾ ਕੋਈ ਵਿੱਚੋਂ ਡੰਗਰ ਵੀ ਵੇਚ ਲਈਦਾ ਕਿ ਸਾਲ 6 ਮਹੀਨੇ ਬਾਅਦ ਤਿਆਰ ਕਰਕੇ।
ਚਲੋ, ਸੇਵਾ ਨਾਲ ਹੀ, ਸੇਵਾ ਕਰਾਂਗੇ ਤੇ ਤਿਆਰ ਜਲਦੀ ਹੋਵੇਗਾ ਡੰਗਰ, ਨਾ ਸੇਵਾ ਕਰਾਂਗੇ ਤਾਂ ਟਾਈਮ ਪਊਗਾ। ਲਓ ਜੀ, ਹੁਣ ਆਪਣੀ ਆ ਗਈ ਚਾਹ। ਚਾਹ ਪੀ ਕੇ ਉਸ ਤੋਂ ਬਾਅਦ ਫੇਰ ਆਪਾਂ ਦੁਬਾਰਾ ਲੱਗਾਂਗੇ ਮੱਝਾਂ। ਜੀ, ਆਪਣੀ ਚਾਹ ਆ ਗਈ, ਹੁਣ ਆਪਾਂ ਚਾਹ ਪੀ ਰਹੇ ਹਾਂ। ਚਾਹ ਪੀ ਕੇ ਅਗਲਾ ਕੰਮ ਫਿਰ ਕਰਾਂਗੇ ਸ਼ੁਰੂ। ਕੰਮ ਦੇ ਨਾਲ ਨਾਲ ਖਾਣਾ ਪੀਣਾ ਵੀ ਜ਼ਰੂਰੀ ਹੈ। ਲਓ ਜੀ, ਲਓ ਜੀ। ਲਓ ਜੀ, ਬਾਪੂ ਮੱਝ ਲੈ ਗਿਆ, ਹੁਣ ਅਗਲੀ ਮੱਝ ਲੈ ਕੇ ਆਵੇਗਾ ਤੇ ਆਪਾਂ ਇੱਥੇ ਨਵ੍ਹਾਈ ਜਾਂਦੇ। ਲਓ ਜੀ, ਮੱਝਾਂ ਆਪਾਂ ਲਿੱਤੀਆਂ ਨੇ ਨਵ੍ਹਾ ਸਾਰੀਆਂ। ਮੱਝਾਂ ਦਾ ਕੰਮ ਇੱਧਰੋਂ ਆਪਾਂ ਦਿੱਤਾ ਕਰ। ਹੁਣ ਆਪਾਂ ਨਵ੍ਹਾਵਾਂਗੇ ਗਾਵਾਂ। ਹੁਣ ਗਾਵਾਂ ਨੂੰ ਲੱਗਾਂਗੇ। ਲਓ ਜੀ, ਸਾਰੀਆਂ ਮੱਝਾਂ ਆਪਾਂ ਨਵ੍ਹਾ ਕੇ ਛਾਵੇਂ ਖੁਰਲੀ ਤੇ ਇੱਕ ਬੰਨ੍ਹ ਦਿੱਤੀਆਂ ਨੇ, ਜਿਹੜੇ ਪੱਠੇ ਰਹਿ ਗਏ ਖਾ ਲੈਣਗੀਆਂ। ਉਸ ਤੋਂ ਬਾਅਦ ਇਹਨਾਂ ਨੂੰ ਉੱਧਰ ਟਾਹਲੀਆਂ ਥੱਲੇ ਕੱਚੇ ਥਾਂ ਤੇ ਛਾਵੇਂ ਬੰਨ੍ਹਾਂਗੇ। ਲਓ ਜੀ, ਹੁਣ ਗਾਵਾਂ ਦੀ ਵਾਰੀ, ਗਾਵਾਂ ਨਵ੍ਹਾਵਾਂਗੇ। ਲਓ ਜੀ, ਗਾਵਾਂ ਨਵ੍ਹਾਉਣ ਤੋਂ ਬਾਅਦ ਗਾਵਾਂ ਨਵ੍ਹਾ ਕੇ ਬੰਨ੍ਹ ਦਿੱਤੀਆਂ ਨੇ ਆਪਾਂ। ਹੁਣ ਆਪਾਂ ਲੱਗੇ ਆਂ ਨਿੱਕੇ ਨਵ੍ਹਾਉਣ, ਵਹਿੜਾਂ ਕੱਟੀਆਂ, ਫਿਰ ਨਵ੍ਹਾਵਾਂਗੇ ਮਾਲੀ, ਫਿਰ ਮਾਲੀ ਦੇ ਨਾਲ ਦੋ ਹੋਰ ਛੋਟੇ ਕਾਫ। ਲਓ ਜੀ, ਮੱਝਾਂ ਆਪਾਂ ਨਵ੍ਹਾ ਕੇ ਛਾਵੇਂ ਬੰਨ੍ਹ ਦਿੱਤੀਆਂ ਨੇ। ਆਹ ਦੇਖ ਲਓ ਛਾਂ। ਤੇ ਹੁਣ ਆਪਾਂ ਇਹਨਾਂ ਨੂੰ ਸ਼ਾਮ ਵੇਲੇ ਖੁਰਲੀਆਂ ਤੇ ਲਿਜਾਵਾਂਗੇ, ਉਦੋਂ ਪਾਵਾਂਗੇ ਤੂੜੀ ਦਾਣਾ। ਫਿਰ ਤੁਹਾਨੂੰ ਉਦੋਂ ਦਾ ਅਗਲਾ ਟੌਪਿਕ ਦਿਖਾਵਾਂਗੇ। ਹੁਣ ਆਪਾਂ ਆਹ ਖੁਰਲੀਆਂ ਤੇ ਮਾਰ ਕੇ ਭੌੜਾ, ਜੋ ਗੋਹਾ ਇਕੱਠਾ ਕਰਕੇ ਇਹਨਾਂ ਦੀ ਸਫਾਈ ਕਰ ਦਿਆਂਗੇ, ਤਾਂ ਜੋ ਓਨੇ ਸ਼ਾਮ ਤੱਕ ਇਹ ਸੁੱਕ ਜਾਣ। ਫਿਰ ਇਹਨਾਂ ਤੇ ਲਿਆ ਕੇ ਬੰਨ੍ਹ ਕੇ ਤੂੜੀ ਦਾਣਾ ਖੁਰਲੀਆਂ 'ਚ ਦਾਂਗੇ ਪਾ। ਸ਼ਾਮ ਦਾ ਪ੍ਰੋਸੈਸ ਅਗਲਾ ਫਿਰ ਕਰਾਂਗੇ। ਹੋ ਗਏ ਤਿਆਰ ਹੋ ਕੇ ਹੁਣ ਕਿੱਧਰ ਚੱਲੇ ਆ? ਜੋ ਅਸੀਂ ਚੱਲੇ ਆਂ ਹੁਣ ਭੋਗ ਤੇ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਭੋਗ ਤੇ ਪਹੁੰਚ ਗਏ ਆਂ। ਆਪਾਂ ਇੱਥੇ ਭੋਗ ਤੇ ਆਏ ਆਂ।
ਲਓ ਜੀ, ਹੁਣ ਆਪਾਂ ਆ ਗਏ ਆਂ ਘਰੇ ਭੋਗ ਤੋਂ। ਭੋਗ ਤੇ ਗਏ ਸੀ, ਹੁਣ ਆਪਾਂ ਘਰੇ ਪਹੁੰਚ ਚੁੱਕੇ ਆਂ। ਹੁਣ ਟਾਈਮ ਹੋ ਗਿਆ 2 ਦਾ। ਇਸ ਤੋਂ ਬਾਅਦ ਆਪਾਂ ਹੁਣ 3 ਵਜੇ ਪਾਵਾਂਗੇ ਤੂੜੀ ਦਾਣਾ, ਉਸ ਤੋਂ ਬਾਅਦ ਪੱਠੇ, ਪੱਠੇ ਪਾ ਕੇ ਉਸ ਤੋਂ ਬਾਅਦ ਮੱਝਾਂ ਨੂੰ ਪਾਣੀ ਡਾਹਵਾਂਗੇ, ਨਾਲੇ ਨਵ੍ਹਾਵਾਂਗੇ। ਜੋ ਜੋ ਅੱਗੇ ਕਰਾਂਗੇ, ਤੁਹਾਨੂੰ ਦਿਖਾਉਂਦੇ ਚੱਲਾਂਗੇ। ਤੂੜੀ ਪਾਉਣ।
ਫੇਰ ਕੀ ਕਰੋਗੇ?
ਨਾਲ ਬੰਦਾ ਵੀ ਨਾ ਹੈਗਾ ਆਪਣਾ। ਤੂੜੀ ਪਾ ਕੇ ਨਾ ਖੁਰਲੀ 'ਚ, ਤੂੜੀ ਨੂੰ ਕਰਕੇ ਲੰਮੀ, ਫੇਰ ਆਪਾਂ ਦਾਣੇ ਨੂੰ ਵੇਖਣਾ, ਜੇ ਤਾਂ ਕਰੜਾ ਹੋਇਆ ਤੇ ਉਹਦੇ 'ਚ ਪਾਣੀ ਪਾ ਲਾਂਗੇ ਤੇ ਉੱਤੇ ਦਾਣਾ ਆਪਾਂ ਕਰ ਦੇਣਾ ਤੇ ਆਪੇ ਫਿਰ ਬੰਨ੍ਹ ਦੇਣੀਆਂ ਮੱਝਾਂ, ਖਾਧੀ ਜਾਣਗੀਆਂ। ਫਿਰ ਹੋਰ ਕੰਮ ਕਰ ਲਾਂਗੇ। ਹੁਣ ਤੂੜੀ ਕਰਨੀ ਆ ਲੰਮੀ। ਪਹਿਲਾਂ ਐਸ ਖੁਰਲੇ 'ਚ ਪਾ ਲਈਏ ਹੁਣ, ਫਿਰ ਉਸ 'ਚ ਫਿਰ ਪਾਵਾਂਗੇ ਇਹਦੇ ਤੋਂ ਬਾਅਦ। ਵੱਡਾ ਬਾਪ ਏ। ਆ ਜਾ ਕਰਮਾਂ ਵਾਲਿਆ, ਆ ਜਾ, ਬੰਨ੍ਹੀਏ ਤੈਨੂੰ। ਆ ਜਾ। ਆਹ। ਸੰਗਲ ਤੋਂ ਕੋਲੋਂ ਟੁੱਟ ਜਾਂਦਾ ਕਈ ਵਾਰ, ਫਿਰ ਰਾਤ ਨੂੰ ਕਈ ਵਾਰ ਝੋਟਾ ਖੁੱਲ੍ਹ ਜੇ ਤੇ ਪਤਾ ਲੱਗਦਾ। ਪੈਰ ਨੂੰ ਸੰਗਲ ਪਾਇਆ ਹੋਵੇ ਨਾ, ਫਿਰ ਝੋਟੇ ਦਾ ਜ਼ੋਰ ਨਹੀਂ ਚੜ੍ਹਦਾ। ਉਹਨੇ ਨਾ ਵੀ ਜੇ ਉਤਲਾ ਸੰਗਲ ਟੁੱਟ ਵੀ ਜਾਏ ਤੇ ਥੱਲੜੇ ਸੰਗਲ ਤੇ ਖੜਾ ਰਹੇਗਾ। ਤੂੜੀ ਤੇ ਲੱਗੇ ਆ ਮਿੱਠਾ ਸੋਡਾ ਪਾਉਣ। ਮਿੱਠਾ ਸੋਡਾ ਇਸ ਕਰਕੇ ਪਾਈਦਾ ਮੱਝਾਂ ਨੂੰ ਕਿ ਹਾਜ਼ਮਾ ਸਹੀ ਰਵੇ, ਮਿਹਦਾ ਸਹੀ ਰਵੇ।
ਹਾਜ਼ਮਾ ਠੀਕ ਰਹੇ।
ਜਿਸ ਨਾਲ ਮੱਝਾਂ ਨੂੰ ਤੂੜੀ ਹਾਜ਼ਮ ਸਹੀ ਹੋ ਜਾਂਦੀ, ਕੋਈ ਪਸ਼ੂ ਨੂੰ ਕੋਈ ਦਿੱਕਤ ਨਹੀਂ ਆਉਂਦੀ ਥਣ 'ਚ, ਛਿੱਡੀ 'ਚ, ਕਿਸੇ ਤਰ੍ਹਾਂ ਦੀ। ਡੰਗਰ ਦਾ ਇਹਦੇ ਨਾਲ ਪੇਟ ਸਹੀ ਰਹਿੰਦਾ। ਮਿੱਠਾ ਸੋਡਾ ਜ਼ਰੂਰ ਪਾਉਣਾ ਚਾਹੀਦਾ। ਐ ਉੱਤੇ ਪਾ ਕੇ ਬਾਅਦ 'ਚ ਦਾਣਾ ਪਾ ਦਈਦਾ ਤੇ ਫਿਰ ਖਾ ਜਾਂਦੀਆਂ ਨੇ ਆਪੇ, ਦਾਣੇ ਦੇ ਨਾਲ ਲੱਗ ਜਾਂਦਾ। ਮੱਝਾਂ ਦਿੱਤੀਆਂ ਨੇ ਖੁਰਲੀ ਤੇ ਬੰਨ੍ਹ, ਤੂੜੀ ਦਾਣਾ ਖਾ ਰਹੀਆਂ ਨੇ। ਲਓ, ਉਹ ਵੀ ਖਾ ਰਹੇ ਨੇ ਸਾਰੇ, ਆਪਾਂ ਗਾਵਾਂ ਵੀ। ਹੁਣ ਆਪਾਂ ਰੇਹੜੀ ਤੇ ਚੱਲਾਂਗੇ ਪੱਠੇ ਲੈਣ। ਹਰਜੋਤ, ਉਹ ਰੇਤਾ ਕਰ ਤੂੰ ਤਾਂ, ਕਿੱਧਰ ਲਗਾ ਜਾਨਾ ਐਂ? ਹਰਜੋਤ, ਕਿੱਧਰ ਲਗਾ ਜਾਨਾ ਬਾਥਰੂਮਾਂ ਵੱਲ? ਤੇ ਟਿਊਸ਼ਨ ਜਾਣਾ ਈ ਨਹਾ ਕੇ, ਨਹਾ। ਹਾਂ ਜੋਤ, ਆਹ ਸੁੱਕ ਆਪਾਂ ਖਿਲਾਰੀ ਹੋਈ ਏ ਤੇ ਇਹਨੂੰ ਫੋਲਣਾ ਏ। ਸੁੱਕ ਮੱਝਾਂ ਵਾਸਤੇ ਸੁਕਾ ਕੇ ਰੱਖਣੀ ਦੋ ਟਰਾਲੀਆਂ, ਫਿਰ ਅੰਦਰ ਮੱਝਾਂ ਸੂੰਦੀਆਂ ਨੇ ਤੇ ਥੱਲੇ ਪਾ ਲਈ ਦੀ, ਤਿਲਕਣ ਨਹੀਂ ਹੁੰਦੀ। ਸਿਆਲ 'ਚ ਫਿਰ ਅੰਦਰਾਂ 'ਚ ਪਾਈ ਦੀ। ਸੁੱਕ ਬਣੀ ਹੋਵੇ ਨਾ ਸਿਆਲ 'ਚ, ਫਿਰ ਦਿੱਕਤ ਨਹੀਂ ਆਉਂਦੀ। ਹੌਲੀ ਹੌਲੀ ਸਾਰੀ ਸੁਕਾ ਲੈਣੀ। ਬਸ ਹੁਣ ਤਾਂ ਝੋਨੇ ਵੀ ਸਮਝੋ ਆਏ, ਪੱਕਦੇ ਜਾਂਦੇ ਨੇ। ਵਢਾਈ ਸ਼ੁਰੂ ਹੋ ਜਾਣੀ ਹੋਰ 10-15 ਦਿਨਾਂ ਨੂੰ। ਸੀਜ਼ਨ ਚੱਲ ਪੈਣਾ ਜ਼ੋਰਾਂ ਤੇ। ਚਲੋ, ਉਹ ਢਾਣੀ ਇੱਕ ਆਪਣੇ ਲਾਗੇ ਬਾਈਆਂ ਦੀ ਏ। ਬਾਈ ਰਹਿੰਦੇ ਉੱਥੇ ਮਲਵਈ। ਉਹ ਢਾਣੀ ਬਹੁਤ ਆਪਣੇ ਸੱਜਣ ਨੇ। ਲਓ ਜੀ, ਆਪਾਂ ਉਹ ਪੱਠੇ ਲੈਣ ਜਾਣੇ ਆ। ਉਹ ਖੜ੍ਹੇ ਸੜਕ ਦੇ ਨਾਲ, ਉੱਥੇ ਜਾਣਾ ਪੱਠੇ ਲੈਣ। ਪੱਠੇ ਵੱਢ ਕੇ ਲਿਆ ਕੇ ਕੁਤਰ ਦਿਆਂਗੇ, ਮੱਝਾਂ ਨੂੰ ਨਵਾ ਕੇ ਪਾਣੀ ਡਾਹ ਦਿਆਂਗੇ।
ਟੱਕ ਨੂੰ ਆਪਾਂ ਹੱਥ ਲਾ ਲਿਆ ਆ, ਆਪਾਂ ਵੱਢਾਂਗੇ ਹੁਣ ਇਹਨਾਂ ਨੂੰ। ਉਹ ਆਪਾਂ ਹੁਣ ਕੱਲ੍ਹ ਸਵੇਰੇ ਬੀਜਾਂਗੇ ਪੱਠੇ, ਪੈਲੀ ਵਾਹੀ ਪਈ ਐ। ਆਪਾਂ ਆਪਣਾ ਝੋਟਾ ਬੰਨ੍ਹਤਾ। ਆਹ ਆਪਣਾ ਸਾਰਾ ਦਰਿਆਈ ਇਲਾਕਾ।
ਇੱਥੇ ਮੱਝਾਂ ਚਰਾਉਂਦੇ ਨੇ, ਦਰਿਆ ਹੁੰਦਾ। ਇਹ ਇਲਾਕਾ ਈ। ਹੁਣ ਪੱਠੇ ਲੈ ਕੇ ਜਾਵਾਂਗੇ।
ਆਪਾਂ ਮਿੰਟੋ ਮਿੰਟ ਵੱਢ ਦੇਣੇ, ਹੁਣ ਤੁਹਾਨੂੰ ਵੱਢ ਕੇ ਆਪਾਂ ਮਿਲਾਂਗੇ।
ਮੱਝਾਂ ਨਵਾ ਰਹੇ ਆਂ, ਮੱਝਾਂ ਨਵਾ ਕੇ ਉਸ ਤੋਂ ਬਾਅਦ ਕਰਾਂਗੇ ਚਵਾਈ ਮੱਝਾਂ ਦੀ। ਆਪਾਂ ਹੁਣ ਚਵਾਈ ਕਰਤੀ ਸ਼ੁਰੂ, ਹੁਣ ਅੱਗੇ ਤੁਹਾਨੂੰ ਹਰਜੋਤ ਦੱਸੇਗਾ।
ਆਪਾਂ ਉੱਧਰ ਹੁਣ ਮੈਂ ਲੱਗਾ ਆਂ ਰੇਤਾ ਨੂੰ, ਤੁਹਾਨੂੰ ਵਿਖਾਉਣਾ। ਉੱਧਰ ਮੇਰਾ ਦਾਦਾ ਚਵਾਈ ਕਰਦਾ ਪਿਆ ਐ। ਆ ਰਹੀ ਮੇਰੀ ਦਾਦੀ। ਆ ਮੇਰਾ ਦਾਦਾ ਚਵਾਈ ਕਰਦਾ ਪਿਆ ਇੱਧਰ। ਮੈਂ ਰੇਤਾ ਤਾਂ ਕਰਦਾ ਪਿਆ ਹਾਂ।
ਆਪਾਂ ਇੱਥੇ ਪੂਰੀ ਰੇਤਾ ਲਾਉਣੀ ਆ ਜਿੰਨੀ ਵੀ ਥੱਲੇ ਪਈ ਏ। ਹੁਣ ਤੁਹਾਨੂੰ ਅੱਧੀ ਤਾਂ ਚੁੱਕ ਕੇ ਮਿਲਦੇ ਆ। ਥੋੜ੍ਹੀ ਜਿਹੀ ਚੱਕ ਲਈਏ, ਫੇਰ ਆਪਾਂ ਮਿਲਦੇ।
ਉਹ ਹਰਜੋਤ ਨੂੰ ਲਾਇਆ ਹੁਣ ਰੇਤਾ ਚੁੱਕਣ ਤੇ। ਇਹ ਰੇਤਾ ਐ ਡੰਗਰਾਂ ਦੇ ਵਿੱਚ ਆਉਂਦੀ ਸੀ ਜਦੋਂ ਬੰਨ੍ਹੀ ਦੇ ਸੀ। ਇਹਨੂੰ ਕਿਹਾ ਵੀ ਰੇਤਾ ਤੂੰ ਕਰ ਦੇ ਤਾਂ ਅਸੀਂ ਚਵਾਈ ਕਰ ਲਈ ਓਨੇ ਚਿਰ 'ਚ। ਆਹ ਆਪਣੀਆਂ ਵੱਛੀਆਂ। ਕਰਦੇ ਕਰਦੇ ਰੇਤਾ ਤਾਂ ਇਹਨੂੰ ਚੰਗੀ ਤਰ੍ਹਾਂ ਥਾਪੜ ਦਵੀਂ ਉੱਤੋਂ, ਥੱਲੇ ਨਹੀਂ ਫਿਰ ਡਿੱਗਦੀ। ਚੰਗਾ, ਠੀਕ ਏ।
ਵਲੌਗ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ, ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਜਾਵੇ।
ਬਹੁਤ ਬਹੁਤ
ਬਹੁਤ ਬਹੁਤ ਧੰਨਵਾਦ।